ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਬਿੱਲਾ ਕਢਾਣੀ ਤੋਂ, ਤੇ ਅੱਜ ਨਾ ਮੈਂ ਤੁਹਾਡੇ ਨਾਲ ਇੱਕ ਬਹੁਤ ਹੀ ਦੁਖਦਾਈ ਘਟਨਾ ਸ਼ੇਅਰ ਕਰਨ ਲੱਗਿਆ। ਜਿਵੇਂ ਨਾ ਸਾਰਿਆਂ ਨੂੰ ਪਤਾ ਵੀ ਸਾਡੇ ਗੁਰੂ ਸਾਹਿਬ ਦੇ ਪਰਿਵਾਰ ਦੇ ਸ਼ਹੀਦੀ ਦਿਹਾੜੇ ਚੱਲਦੇ ਨੇ। ਇਹ ਸ਼ਹੀਦੀ ਦਿਨਾਂ ਦੇ ਵਿੱਚ ਅਸੀਂ ਸਾਰੀ ਆਪਣੀ ਸਿੱਖ ਕੌਮ ਹੈ ਜਾਂ ਹੋਰ ਵੀ ਸਾਰੇ ਧਰਮਾਂ ਦੇ ਲੋਕ ਨਤਮਸਤਕ ਹੁੰਦੇ ਨੇ ਗੁਰੂ ਸਾਹਿਬ ਦੀ ਲਾਸਾਨੀ ਕੁਰਬਾਨੀ ਨੂੰ। ਇਸੇ ਤਰ੍ਹਾਂ ਅਸੀਂ ਵੀ ਇੱਕ ਗਾਣਾ ਤਿਆਰ ਕੀਤਾ ਗੁਰੂ ਸਾਹਿਬ ਦੀ ਉਸਤਤ ਦੇ ਵਿੱਚ ਉਹਨਾਂ ਨੂੰ ਸਜਦਾ ਕਰਨ ਲਈ, ਤੇ ਗਾਣੇ ਲਈ ਨਾ ਸਾਨੂੰ ਇੱਕ ਖੰਡਰ ਦੀ ਜ਼ਰੂਰਤ ਸੀਗੀ ਜਿੱਥੇ ਅਸੀਂ ਸ਼ਾਟ ਕਰਨੇ ਸੀਗੇ ਤੇ ਆਪਣੇ ਹੈ ਨਾ ਗਾਣੇ ਦੇ। ਸਾਡਾ ਕਢਾਣੀ ਕਲਾਂ ਨਗਰ ਆ ਤੇ ਉਦੋਂ 5-7 ਕਿਲੋਮੀਟਰ ਨਾਲ ਹੀ ਸਾਨੂੰ ਇੱਕ ਖੰਡਰ ਮਿਲਿਆ, ਜਿੱਥੇ ਅਸੀਂ ਜਦੋਂ ਗਏ ਨਾ ਤਾਂ ਉਹ ਜਿਹੜੇ ਹਾਲਾਤ ਦੇਖੇ, ਤੁਸੀਂ ਵੀ ਆਪਣੇ ਅੱਖੀਂ ਦੇਖ ਲਓ, ਆਹ ਹਾਲਾਤ ਨੇ ਉੱਥੇ ਵੀ ਯਾਰ ਦਿਲ ਦਹਿਲਾਉਣ ਵਾਲੀ ਚੀਜ਼ ਸੀ ਵੀ ਜਿੱਥੇ ਟੀਕੇ, ਸਰਿੰਜਾਂ ਤੇ ਕੈਪਸੂਲਾਂ ਦੇ ਪੱਤੇ, ਤੁਸੀਂ ਐਂ ਲਾ ਲਓ ਵੀ ਭਰਤ ਪਿਆ ਪਿਆ ਸੀ ਇੱਕ ਕਿਸਮ ਦਾ ਨਸ਼ੇ ਵਾਲੀਆਂ ਸਮਾਨ ਦੇ ਨਾਲ ਜਾਂ ਹੈ ਨਾ ਸਰਿੰਜਾਂ ਨਾਲ, ਜਿਵੇਂ ਆਪਾਂ ਥੱਲੇ ਧਰਤੀ 'ਤੇ ਭਰਤ ਪਾ ਦਿੰਦੇ ਹਾਂ, ਇੰਨਾ ਉੱਥੇ ਸਮਾਨ ਪਿਆ ਸੀਗਾ।
ਇੱਕ ਮਿੰਟ ਖੜ ਜਾ ਹੁਣ।
ਤੁਸੀਂ ਇਹ ਸੋਚੋ ਵੀ ਜਿਹੜੇ ਸਾਡੇ ਦਸਵੇਂ ਪਿਤਾ ਨੇ ਆਪਣਾ ਸਾਰਾ ਸਰਬੰਸ ਵਾਰਤਾ ਸਾਡੇ ਧਰਮ ਨੂੰ, ਸਾਡੀ ਕੌਮ ਨੂੰ ਬਚਾਉਣ ਲਈ, ਵੀ ਸਾਡੀਆਂ ਨਸਲਾਂ ਬਚੀਆਂ ਰਹਿਣ, ਤੇ ਉਹ ਕਿਹਨਾਂ ਖਾਤਰ ਕੁਰਬਾਨੀ ਦੇ ਕੇ ਗਏ ਨੇ ਯਾਰ? ਉਹ ਆਪਣੇ ਆਹ ਜਿਹੜੇ ਹਾਲਾਤ ਨੇ ਇਹਨਾਂ ਲਈ ਕੁਰਬਾਨੀ ਦੇ ਕੇ ਗਏ ਸੀ ਵੀ ਅਸੀਂ ਆਹ ਕੁਛ ਕਰਿਆ ਕਰਾਂਗੇ। ਬੜੇ ਹੀ ਯਾਰ ਭਰੇ ਮਨ ਨਾਲ ਮੈਂ ਇਹ ਵੀਡੀਓ ਬਣਾਈ। ਸਾਨੂੰ ਹਾਲਾਂਕਿ ਉੱਥੇ ਦੋ ਨੌਜਵਾਨ ਮਿਲੇ, ਉੱਥੇ ਨਸ਼ਾ ਕਰਦੇ ਮਿਲੇ। ਜਦ ਅਸੀਂ ਅੰਦਰ ਵੜੇ ਨਾ, ਮਲਕ ਦੇਣੇ ਅਸੀਂ ਆਪਣਾ ਦੇਖਦੇ ਫਿਰਦੇ ਸੀ ਕਿੱਥੇ ਖੜ੍ਹ ਕੇ ਸ਼ੂਟ ਕਰਨਾ ਜਾਂ ਨਹੀਂ। ਉਹ ਨਿਕਲੇ ਤੇ ਉਹ ਜਿਵੇਂ ਅਗਲਾ ਕਹਿੰਦਾ ਵੀ ਸਾਈਡ 'ਤੇ ਦੀ ਹੋ ਕੇ ਨਿਕਲ ਗਏ, ਤੇ ਉਹ ਵੀ ਟੀਕੇ ਟੂਕੇ ਜਾਂ ਨਸ਼ਾ ਕੋਈ ਕਰਦੇ ਸੀ ਬੈਠੇ। ਸਾਡੇ ਤੋਂ ਨੇੜੇ ਹੀ ਪਿੰਡ ਆ, ਪਹਿਲਾਂ ਚਰਚਾ ਬਹੁਤ ਹੋਈ ਆ ਉੱਥੇ ਉਹ ਜਗ੍ਹਾ ਦੀ ਵੀ ਹਾਂ, ਉਹ ਇਕੱਲੇ ਪਿੰਡ ਦੀ ਗੱਲ ਨਹੀਂ ਹੈਗੀ, ਤੇ ਸਾਤੋਂ ਨਾਲ ਦਾ ਪਿੰਡ, ਸਾਡਾ ਪਿੰਡ, ਉਦੋਂ ਅਗਲੇ ਪਿੰਡ, ਸਾਰੇ ਯਾਰ ਹਾਲਾਤ ਬਹੁਤ ਖਰਾਬ ਹੋਏ ਪਏ ਨੇ। ਬੜਾ ਮਨ ਦੁਖਿਆ ਵੀ ਯਾਰ ਇੱਦਾਂ ਕਿਉਂ ਹੋ ਰਿਹਾ। 3-4 ਕਮਰੇ ਸੀ, ਤਿੰਨੇ ਚਾਰਾਂ ਕਮਰਿਆਂ ਦੇ ਵਿੱਚ ਇਹੀ ਹਾਲਾਤ ਬਣੇ ਹੋਏ ਸੀਗੇ ਵੀ ਤੁਸੀਂ ਦੇਖੋ ਸਹੀ, ਕਿਤੇ ਪੰਨੀਆਂ ਪਈਆਂ ਨੇ ਚਿੱਟੀਆਂ ਚਿੱਟੀਆਂ ਜਿਹੀਆਂ, ਤੇ ਕਿਤੇ ਹੈ ਨਾ ਕੁਛ ਪਿਆ, ਕਿਤੇ ਕੁਛ ਪਿਆ। ਯਾਰ ਵੀ ਉਹ ਸਾਡੇ ਗੁਰੂ ਸਾਹਿਬ ਨੇ ਸਾਡੇ ਲਈ ਨਿੱਕੇ ਨਿੱਕੇ ਬੱਚੇ ਸ਼ਹੀਦ ਕਰਵਾਤੇ, ਆਪਦੇ ਮਾਂ ਪਿਓ ਸਾਰਾ ਸਰਬੰਸ ਵਾਰਤਾ। ਸਾਰੀ ਦੁਨੀਆ ਫਤਿਹਗੜ੍ਹ ਸਾਹਿਬ ਸਰਹੰਦ ਜਾਂਦੀ ਆ ਉਹਨਾਂ ਦੀ ਕੁਰਬਾਨੀ ਨੂੰ ਸਜਦਾ ਕਰਨ ਲਈ, ਹੈ ਨਾ, ਆਹ ਦਿਨਾਂ ਦੇ ਵਿੱਚ। ਤੇ ਆਪਣੇ ਧੀਆਂ ਪੁੱਤ ਬੱਚੇ, ਆਪਣੇ ਯਾਰ ਗਾਹਾਂ ਵਾਲੀ ਪਨੀਰੀ ਕੀ ਕਰ ਰਹੀ ਆ ਯਾਰ? ਜਿਹੜਾ ਵੀ ਵੀਡੀਓ ਦੇਖਦਾ ਉਹ ਜ਼ਰੂਰ ਇਹ 'ਤੇ ਗੌਰ ਕਰਿਓ ਵੀਰ ਬਣ ਕੇ, ਆਪਣੇ ਬੱਚਿਆਂ ਨੂੰ ਯਾਰ ਹਟਾਓ ਇਹਨਾਂ ਕੰਮਾਂ ਤੋਂ। ਬੱਚੇ ਜੇ ਦੇਖਦੇ ਨੇ ਤੇ ਉਹਨਾਂ ਨੂੰ ਵੀ ਬੇਨਤੀ ਆ ਵੀ ਯਾਰ ਇਹ ਰਸਤੇ ਤੋਂ ਮੁੜ ਆਓ ਤੁਸੀਂ ਪਲੀਜ਼। ਤੇ ਇਹ 'ਤੇ ਕੁਛ ਨਹੀਂ ਰੱਖਿਆ ਹੋਇਆ, ਬਹੁਤ ਗਲਤ ਇਹਦਾ ਅੰਜਾਮ ਹੈ ਜਿਹੜਾ ਅਖੀਰ ਆ ਉਹ ਬਹੁਤ ਮਾੜਾ ਹੋਣਾ। ਬਹੁਤ ਘਾਤਕ ਨਸ਼ੇ ਨੇ ਇਹ, ਜਿਹੜੇ ਜਾਨ ਲੈਣ ਤੋਂ ਬਿਨਾਂ ਹੋਰ ਕੁਛ ਨਹੀਂ ਕਰਦੇ। ਤੇ ਇਸ ਕਰਕੇ ਆ ਮੈਂ ਤੁਹਾਨੂੰ ਤਾਂ ਹੀ ਦਿਖਾਇਆ, ਮੇਰਾ ਇਹ ਦਿਖਾਉਣ ਦਾ ਕਾਰਨ ਕਿਸੇ ਦੀ ਬਦਨਾਮੀ ਕਰਨਾ ਨਹੀਂ ਹੈਗਾ। ਨਹੀਂ ਮੈਂ ਨਾਂ ਵੀ ਲੈ ਸਕਦਾ ਪਿੰਡਾਂ ਦਾ ਵੀ ਕਿੱਥੇ ਇਹ ਮੈਂ ਦੇਖਿਆ, ਇਹਦੀ ਤਾਂ ਗੱਲ ਹੀ ਨਹੀਂ, ਸਾਰੇ ਪਿੰਡਾਂ 'ਚ ਇਹ ਹਾਲਾਤ ਨੇ। ਹੁਣ ਤਾਂ ਆਪਣੇ ਪੰਜਾਬ 'ਚ ਬਹੁਤ ਜ਼ਿਆਦਾ ਵਧਿਆ ਪਿਆ ਕੰਮ। ਤੇ ਅਸੀਂ ਗਾਣਾ ਸ਼ੂਟ ਕੀਤਾ ਆਪਣਾ, ਫਿਰ ਇਹ ਖੰਡਰ ਦੇ ਵਿੱਚ ਵੀ ਕਾਫੀ ਸ਼ੂਟ ਕੀਤਾ ਤੇ ਅਕਾਲ ਹੀ ਅਕਾਲ YouTube 'ਤੇ ਅਪਲੋਡ ਕਰਤਾ, ਸਾਰੇ ਜਾ ਕੇ ਸੁਣਿਓ, Gurpreet Billa ਅਕਾਲ ਹੀ।